ਜੱਸੀ ਪੁੱਤ, ਪਾਣੀ ਦੇ ਦੇ, ਮੂੰਹ ਜਿਹਾ ਬਲਾ ਹੀ ਸੁੱਕੀ ਜਾਂਦਾ।
ਆ ਬੇਬੇ, ਤੇਰਾ ਤਾਂ ਨਾ ਮੂੰਹ ਹੀ ਸੁੱਕਿਆ ਰਹਿੰਦਾਗਾ, ਉੱਠ ਕੇ ਪਾਣੀ ਤਾਂ ਪੀ ਸਕਦੀ ਆ। ਨਾਲੇ ਕਿੰਨੀ ਕੁ ਦੂਰ ਆ? ਹੋ ਪਿਆ ਤੌੜਾ, ਕਿੰਨੀ ਕੁ ਬਾਟ ਆ ਗਈ ਦੱਸ ਮੈਨੂੰ। ਮੈਂ ਹੋਰ ਵੀ ਕੰਮ ਬਥੇਰਾ ਕਰਨਾ ਹੁੰਦਾ। ਹੁਣ ਆ ਗਿਆ ਕੌਲੇ ਕੱਚ ਕੇ ਰੋਡਾ ਲੱਗਿਆ, ਐ ਨੀ ਵੀ ਟਾਈਮ ਨਾਲ ਰੋਟੀ ਝੁਲਸ ਲਾਂ, ਫਿਰ ਤੱਤੀਆਂ ਠੰਡੀਆਂ ਪਰਖੀ ਜਾਊਗਾ। ਬੁੜੀ ਦਾ ਇਹਨੂੰ ਬਾਹਲਾ ਹੀ ਤਰਸ ਆਉਂਦਾਗਾ, ਕੇਰੇ ਹੀ ਦਿਖਾਉਂਦੇ ਨੇ ਮੋਹ ਪਿਆਰਾ ਕਿ ਵੀ ਤੇਰੀ ਬੇਬੇ ਨੂੰ ਪੱਖਾ ਨੀ ਲਾਇਆ। ਲੈ ਤੂੰ ਝੱਲ ਦੇ ਪੱਖੀ ਹੁਣ, ਬਾਹਲਾ ਹੇਜ ਮਾਰਦਾ ਤੈਨੂੰ।
ਚਾਰ ਅੱਖਰ ਪੜ੍ਹ ਕੇ ਲਾਗੇ ਨੌਕਰੀ, ਖਰਚਾ ਤਾਂ ਹੈ ਨਹੀਂਗਾ, ਪੈਸੇ ਆਉਣੇ ਆਉਣੇ ਹੈਗੇ।
ਹਾਂ, ਪਾਵਾ ਨੀ ਕਿਸੇ ਦਾ ਸੰਤਾਵਾ ਨੀ।
ਹੈ
ਇੱਥੇ ਮੇਰੇ ਵਰਗੀ ਨਾਲ ਤਾਂ ਘਰੇ ਖਪੀ ਜਾਂਦੀ ਆ। ਆ ਬਾਹਰੋਂ ਬਾਪੂ ਆਉਂਦਾ, ਉਹ ਹੁਕਮ ਲਾਉਂਦਾ ਚਾਹ ਦਾ। ਅੱਜ ਨਾਲੇ ਤਾਂ ਮੈਂ ਆਉਂਦੇ ਨੂੰ ਜਰਕ ਦੇ ਨੇ ਚਾਹ ਫੜਾਤੀ, ਉੱਤੋਂ ਮੈਨੂੰ ਕਹਿੰਦਾ ਆ ਭਾਈ ਤੇਰੀ ਬੇਬੇ ਨੂੰ ਪੱਖਾ ਪੁੱਖਾ ਹੀ ਨਹੀਂ ਲਾਇਆ ਤੂੰ।
ਉਰੇ ਆ।
ਉਹ ਕੀ ਹੈ ਬਾਪੂ, ਆਹ ਕੀ ਕਰੀ ਜਾਂਦਾ ਪੱਖੇ ਦਾ?
ਉਹ ਪੱਖਾ ਲਾ ਤੇਰੀ ਮਾਂ ਨੂੰ।
ਉਹ ਯਾਰ ਉਹ ਨਿੰਮ ਥੱਲੇ ਡਾਹ ਦੇ ਮੰਜਾ, ਹਵਾ ਇੰਨੀ ਸੋਹਣੀ ਚੱਲੀ ਜਾਂਦੀ ਹੈ ਕਿ ਹੁਣ ਲਹਿਦੀ ਗਰਮੀ ਲੱਗਣ ਲੱਗ ਗਈ।
ਕਿਹਦਾ ਫੋਨ ਸੀ?
ਇਹ ਤਾਂ ਬਾਈ ਤੇਜੇ ਦਾ ਫੋਨ ਸੀਗਾ।
ਅੱਛਾ, ਕੀ ਕਹਿੰਦੇ ਬਾਈ?
ਉਹ ਕਹਿੰਦੇ ਆ ਕਿ ਟਰੈਕਟਰ ਖਰਾਬ ਹੋ ਗਿਆ ਸਾਡਾ, ਉਹਦੇ ਵਾਸਤੇ ਪੈਸਿਆਂ ਦੀ ਲੋੜ ਹੈ ਵੀ ਕਹਿੰਦੇ ਜਿਹੜੇ ਤੁਹਾਨੂੰ ਦਿੱਤੇ ਹੋਏ ਸੀ ਉਦੋਂ, ਅਤੇ ਉਹ ਪੈਸੇ ਜੇ ਕਹਿੰਦੇ ਸੀਗੇ ਵੀ ਵਾਪਸ ਕਰ ਦਿਓ।
ਹਾਂ ਹਾਂ, ਹੋਇਆ ਕੋਈ ਹੱਲ?
ਹਾਂ, ਪੰਜ ਕੁ ਹਜ਼ਾਰ ਰੁਪਈਏ ਦਾ ਹੋਇਆ ਗਾ ਹੱਲ।
ਪੰਜ ਮੈਂ ਹੁਣ ਕਿਵੇਂ ਦੇ ਕੇ ਆਵਾਂ? ਵੱਧ ਲੈਣੇ ਸੀ, ਕਹਿ ਦਿੰਦੇ।
ਮੈਂ ਕਿਹਾ ਤਾਂ ਸੀਗਾ ਸਕੂਲ ਵਾਲਿਆਂ ਨੂੰ, ਅਤੇ ਹੁਣ ਉਹ ਕਹਿੰਦੇ ਫਿਰ ਭਾਈ ਤੇਰੀ ਥਾਂ 'ਤੇ ਹੋਰ ਬੰਦਾ ਰੱਖਣਾ ਪੈ ਗਿਆ, ਸਾਨੂੰ ਉਹ ਤਨਖਾਹ ਉੱਧਰ ਦੇਣੀ ਪੈ ਰਹੀ ਹੈਗੀ ਹੁਣ, ਤਾਂ ਕਰਕੇ ਕਹਿੰਦੇ ਪੰਜ ਕੁ ਹਜ਼ਾਰ ਲੈ ਜਾ ਕੇ ਨਾ ਭਾਈ ਇੰਨੀ ਹੈ।
ਹੁਣ ਫਿਰ ਪੰਜ ਹੀ ਦੇ ਕੇ ਆਵਾਂ ਉਹਨਾਂ ਨੂੰ?
ਹੁਣ ਗਾਹਾਂ ਭਾਈ ਮੈਂ ਕਿਹੜਾ ਹੁਣ ਕੋਈ ਐਂ ਘਰੋਂ ਚੱਕ ਕੇ ਫੜਾਤੇ ਸੀਗੇ ਤੁਹਾਨੂੰ, ਗਾਹਾਂ ਮੈਨੂੰ ਆੜਤੀਆਂ ਦਾ ਵਿਆਜ ਪੈਂਦਾ ਹੈਗਾ। ਹੁਣ ਕੀ ਇਹ ਪੰਜ ਚਾਰ ਹਜ਼ਾਰ ਦਾ ਵਿਆਜ 'ਚ ਹੀ ਕੱਟਿਆ ਜਾਊਗਾ।
ਬਾਈ ਬਾਈ ਐਂ ਤਾਂ ਮੈਨੂੰ ਪਤਾ ਗਾ, ਤੁਸੀਂ ਫੜ ਕੇ ਦਿੱਤੇ ਹੋਗਾ, ਸਾਰਿਆਂ ਦੇ ਕਬੀਲਦਾਰੀਆਂ ਇਹੋ ਜਿਹੀਆਂ ਹੁੰਦੀਆਂ। ਇੰਨੇ ਤੁਹਾਡਾ ਬਹੁਤ ਬਹੁਤ ਉਹ ਆ ਜਿਹੜਾ ਤੁਸੀਂ ਮੈਨੂੰ ਅ, ਆਪ ਫੜਾ ਕੇ ਆਏ ਉੱਥੇ, ਨਾਲੇ ਭੱਜੇ ਭੱਜੇ ਗਏ ਜਦੋਂ ਪਤਾ ਲੱਗ ਗਿਆ ਵੀ ਐਕਸੀਡੈਂਟ ਹੋ ਗਿਆ, ਤੇ ਨਾਲੇ ਤੁਸੀਂ ਪੈਸੇ ਲੈ ਕੇ ਗਏ।
ਉਹ ਤਾਂ ਫਿਰ ਹੁਣ ਜਾਣਾ ਹੀ ਸੀ ਭਾਈ, ਗੱਲ ਤਾਂ ਹੀ ਹੈ ਨਾ ਵੀ ਜਦੋਂ ਅਸੀਂ ਆਪ ਐਂ ਅੱਧ ਬੋਲ ਖੜੇ ਹੈਗੇ ਫਿਰ ਉਦੋਂ ਉਹ ਗੱਲ ਨਹੀਂ ਨਾ ਬਣਦੀ ਹੈਗੀ। ਹੁਣ ਜਦੋਂ ਸਾਨੂੰ ਲੋੜ ਹੈਗੀ ਉਦੋਂ ਤੁਸੀਂ ਪੰਜ ਹਜ਼ਾਰ ਰੁਪਇਆ ਲੈ ਕੇ ਆ ਗਏ ਹੈਂ, ਲੋੜ ਮੈਨੂੰ ਘੱਟੋ ਘੱਟ ਪੱਚੀ ਤੀਹ ਹਜ਼ਾਰ ਦੀ ਲੋੜ ਹੈਗੀ।
ਕਿਧਰੋਂ ਬਣੇ ਨਹੀਂ ਨਾ ਬਾਈ, ਫਿਰ ਮੈਂ ਤਾਂ ਤਾਂ ਕਰਕੇ ਹੁਣ ਕਰਾਂ ਕੀ, ਇਹ ਵੀ ਮਸਾਂ ਕਰਕੇ ਲੈ ਕੇ ਆਏ ਆਂਗੇ।
ਚੱਲ ਕੋਈ ਨਹੀਂ ਭਾਈ, ਬੈਠ ਪੀ ਲਾ ਚਾਹ।
ਕੋਈ ਨਾ ਬਾਈ, ਮੈਨੂੰ ਲੱਗਦਾ ਬਾਈ ਤਾਂ ਗੁੱਸੇ ਹੋ ਕੇ ਵਗ ਗਿਆ। ਇਹਦੇ ਵੀ ਕੀ ਸਾਰੇ ਦੀ ਗੱਲ ਆ, ਇਹ ਵੀ ਕੀ ਕਰੇ ਵਿਚਾਰਾ। ਦੋ ਮਹੀਨਿਆਂ ਦਾ ਕਹਿ ਕੇ ਲੈ ਕੇ ਗਈ ਸੀ, ਮੁੜ ਕੇ ਸਾਲ ਹੋਣ ਵਾਲਾ ਹੋ ਗਿਆ, ਹੁਣ ਤੱਕ ਬਣੇ ਨਹੀਂ ਗੇ। ਮੈਥੋਂ ਵੀ ਨਿਚੜੀ ਤੋਂ ਪੂਰ ਨਹੀਂ ਉਤਰਿਆ ਗਿਆ, ਘਰ ਦੀਆਂ ਕਬੀਲਦਾਰੀਆਂ ਨੇ ਮਾਰਤੀ।
ਲੈ ਦੇਖ ਲਾ, ਲਾ ਤੇ ਰੰਗ ਰਾਣੀ ਨੇ ਤਾਂ ਪੰਜ ਹਜ਼ਾਰ ਰੁਪਇਆ ਲੈ ਕੇ ਆ ਗਈ, ਦੇਣਾ ਪੰਜਾਹ ਹਜ਼ਾਰ ਹੈਗਾ।
ਹੋਰ ਮੈਂ ਤਾਂ ਆਪ ਸੋਚੀ ਜਾਵਾਂ, ਲੈ ਮੌਜਾਂ ਨਾਲ ਕਹਿੰਦੀ ਪੰਜ ਸੱਤ ਹਜ਼ਾਰ ਲਿਆਈਆਂ, ਮੈਨੂੰ ਤਾਂ ਐ ਸੀ ਹੁਣ ਸਾਰੇ ਦੇ ਕੇ ਜਾਊ ਵੀ ਸਾਲ ਭਰ ਤਾਂ ਹੋ ਗਿਆ।
ਗੱਲ ਤਾਂ ਉਹੀ ਹੈਗੀ, ਨਾਲ ਇਹਨਾਂ ਨੂੰ ਇੰਨਾ ਕਿਹਾ ਹੈਗਾ ਵੀ ਭਾਈ ਆਹ ਮਜਬੂਰੀ ਹੈਗੀ ਸਾਡੀ, ਪਤਾ ਹੀ ਨਹੀਂ ਸਮਝਦੀ ਨਹੀਂ ਹੈਗੀ ਸੁੱਡਲ ਜੀ।
ਫਿਰ ਹੁਣ ਕਿਵੇਂ ਕਰੀਏ?
ਕਰਨਾ ਕੀ ਹੈਗਾ? ਉਹ ਸੱਚ ਉਹਦੇ ਹੱਥਾਂ 'ਚ ਛਾਂਪਾਂ ਛੱਲੇ ਜਿਹੇ ਦੇਖੇ ਤੂੰ?
ਮੈਂ ਤਾਂ ਗੌਰ ਜੀ ਨਹੀਂ ਕੀਤੀ, ਮੈਂ ਤਾਂ ਮਗਰ ਜੇ ਬੈਠੀ ਸੀਗੀ।
ਤੂੰ ਨਾ ਗੱਲ ਛੇੜ ਤੇ ਮੈਨੂੰ ਤਾਂ ਲੱਗਦੀ ਸੋਨੇ ਦੀ ਪਾਈ ਆ ਉਹਦੇ ਛਾਂਪ ਜੀ, ਇੱਕ ਤਾਂ ਇੱਕ ਚਾਂਦੀ ਦੀ ਹੈਗੀ।
ਕੋਈ ਨਹੀਂ, ਇਹ ਤਾਂ ਬਹਿ ਮੈਂ ਹੁਣ ਕੱਢ ਲੈਣੀ ਆ। ਮੈਂ ਹੁਣ ਚਾਹ ਫੜਾਉਂਗੀ ਨਾ, ਉਹਦੀ ਪੁੱਛ ਲੂੰ ਮੈਂ।
ਹਾਂ ਹੂੰ ਹਾਂ ਹਾਂ ਜੇ ਉਹ ਹੋਏ ਫਿਰ ਤੂੰ ਗੱਲੀ ਬਾਤੀ ਫਿਰ ਆਪਾਂ ਕਹਿੰਦੇ ਵੀ ਭਾਈ ਆਹ ਵੇਚ ਬੂਚ ਦੇ, ਹੁਣ ਅਸੀਂ ਤਾਂ ਕੜਿੱਕੇ ਚੜੇ ਹੀ ਪਏ ਹੈਗੇ।
ਹਾਂ।
ਹੈਂ, ਬਸ ਆਹ ਚਾਹ ਜੀ ਲਿਆ ਤੇ ਤੂੰ ਛੇੜ ਗੱਲ ਤੇ ਮੈਂ ਫੇਰ ਆਉਣਾ ਤੁਹਾਡੇ 'ਚ।
ਕੋਈ ਨਹੀਂ ਕੋਈ ਨਹੀਂ, ਮੈਂ ਹੁਣ ਪੁੱਛ ਲੈਣੀ ਆ ਵੀ ਸਿਉਣੇ ਦੀ ਆ ਕਿ ਦੂਜੀ ਆ।
ਹੂੰ ਹੂੰ ਚੱਲ ਠੀਕ ਹੈ।
ਲੈ ਦੱਸ, ਸਿਉਣੇ ਦੀ ਤਾਂ ਨਾ ਕਿਹੜੀ ਪਾਈ ਹੋਣੀ, ਪਰ ਕੋਈ ਪਤਾ ਵੀ ਨਹੀਂ ਹੈਗਾ, ਸਾਡੇ ਪੈਸੇ ਦੇਣ ਵਾਰੀ ਹਾਂ ਕਰਦੀ ਹੋਵੇ, ਆਪ ਸਿਉਣਾ ਪਾਈ ਫਿਰਦੀ ਹੋਵੇ। ਕੋਈ ਨਾ ਪੁੱਛਦੀ ਆ, ਜੇ ਹੋਈ ਨਾ ਸਿਉਣੇ ਦੀ, ਇੱਥੇ ਹੀ ਲਾਹ ਲੂੰ ਗੱਲੀ ਬਾਤੀ ਮੈਂ ਤਾਂ ਵੀ ਭਾਈ ਕੱਟ ਕਟਾਈ ਕਰਾ ਲਈ ਸਾਨੂੰ ਤਾਂ ਵਿੱਚ ਹੀ।
ਲੈ ਆ ਆ ਗਿਆ ਮੇਰਾ ਪੁੱਤ ਗੱਗੂ ਤਾਂ।
ਭੂਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੇ ਉਰੇ ਸਿਰ ਤਾਂ ਪਲੋਸ ਦੇ ਤੇਰਾ।
ਭੂਆ ਖੇਡਣ ਜਾਣਾ, ਕਾਹਲੀ ਆ।
ਦੋ ਮਿੰਟ ਮੇਰੇ ਕੋਲੇ ਵੀ ਬਹਿ ਜਾ। ਚੱਲ ਖੇਡਿਆ ਕੋਈ ਨਾ।
ਲੈ ਰਾਣੀ, ਚਾਹ ਪੀ ਲੈ।
ਤੇ ਬੇਬੇ ਦੀ ਭਾਬੀ ਕਿੱਥੇ ਆ ਬਾਪੂ ਨਾਲੇ?
ਬੇਬੇ ਪਈ ਐ ਦਵਾਈ ਜੀ ਲੈ ਕੇ, ਤੈਨੂੰ ਪਤਾ ਕੁੱਕੀ ਚੜ ਜਾਂਦੀ ਆ ਉਹਨੂੰ, ਤੇ ਊਂ ਵੀ ਨਾ ਬਸ ਹੁਣ ਹੋਰ ਹੀ ਚਿੱਤ ਜਿਹਾ ਕਰੀ ਰੱਖਦੀ ਆ। ਜੇ ਤਾਂ ਪੱਖਾ ਲਾ ਦਈਏ ਫਿਰ ਤਾਂ ਕਹਿ ਦੂਗੀ ਹਾਏ ਮੈਨੂੰ ਸਾਹ ਨਹੀਂ ਆਉਂਦਾ, ਬਾਹਲੀ ਹਵਾ। ਜੇ ਬੰਦ ਕਰ ਦਈਏ ਫਿਰ ਕਹਿ ਦੂਗੀ ਪੱਖਾ ਲਾ ਦੋ, ਗਰਮੀ ਬਾਹਲੀ ਆ। ਆ ਵੱਡਾ ਸਰੀਰ ਦਾ ਵੀ ਤੈਨੂੰ ਪਤਾ ਹੀ ਆ, ਮੈਨੂੰ ਵੀ ਨਾਲ ਔਖਾ ਹੀ ਆ ਕੰਮ ਕਰਦੀ ਕਰਦੀ ਨੂੰ, ਐ ਨਹੀਂ ਪਤਾ ਕਿੱਥੋਂ ਬੋਲ ਮਾਰਦੇ ਕੀ ਕਹੇ ਦੇ। ਚੱਲ ਭਾਈ ਕੱਟੀ ਜਾਨੀ ਆ।
ਭਾਬੀ ਤੁਹਾਡੇ ਸ਼ਾਬਾਸ਼ ਆ ਜਿਹੜੇ ਤੁਸੀਂ ਸਾਂਭੀ ਜਾਂਦੇ ਹੋਗੇ ਇੰਨਾ।
ਸਾਹਮਣੇ ਤਾਂ ਭਾਈ ਹੁਣ ਪੈਣਗੇ, ਹੁਣ ਛੋਟਾ ਤਾਂ ਛਡਾ ਗਿਆ ਖਹਿੜਾ, ਹੁਣ ਸਾਰਿਆਂ ਤੋਂ ਤਾਂ ਸਿੱਟੇ ਵੀ ਨਹੀਂ ਜਾਂਦੇ।
ਹਾਂ
ਤੇ ਹੈ ਰਾਣੀ, ਆਹ ਛਾਂਪ ਸਿਉਣੇ ਦੀ ਆ ਤੇਰੀ?
ਨਾ ਭਾਬੀ ਕਾਹਨੂੰ ਸਿਉਣੇ ਦੀ ਆ ਗਈ, ਇਹ ਤਾਂ ਮੁੱਲ ਦੀ ਆ, ਮੇਲੇ ਤੇ ਗਈ ਸੀ ਉੱਥੋਂ ਲਿਆਈ ਆ ਗਈ।
ਅੱਛਾ ਅੱਛਾ।
ਤੈਨੂੰ ਸੋਹਣੀ ਲੱਗਦੀ ਤਾਂ ਤੂੰ ਲੈ ਲੈ।
ਨਾ ਨਾ, ਮੈਂ ਤਾਂ ਊਂ ਪੁੱਛ ਲਿਆ।
ਨਹੀਂ ਲੈ ਲੈ ਭਾਬੀ ਤੂੰ ਪਾ ਲਾ।
ਨਾ ਨਾ ਨਾ, ਬਸ ਪਾਈ ਰੱਖ ਪਾਈ ਰੱਖ।
ਕੋਈ ਨਾ ਪਾ ਲਾ ਭਾਬੀ।
ਨਹੀਂ ਨਹੀਂ ਨਹੀਂ, ਆ ਜਾਓ ਚਾਹ ਪੀ ਲਓ ਤੁਸੀਂ ਵੀ। ਮੈਂ ਤਾਂ ਊਂ ਹੀ ਪੁੱਛ ਲਿਆ।
ਨਹੀਂ ਜੇ ਸੋਹਣੀ ਲੱਗਦੀ ਭਾਬੀ ਰੱਖ ਲੈ ਤੂੰ।
ਨਾ ਨਾ ਬਸ, ਆ ਬਾਪੂ ਦਾ ਵੀ ਤੈਨੂੰ ਪਤਾ ਹੀ ਆ, ਪਿੰਡ 'ਚ ਹੀ ਰਹਿੰਦਾ ਸਾਰਾ ਦਿਨ, ਆ ਚਾਹ ਤੇ ਰੋਟੀ ਖਾਣ ਪੀਣੀ ਘਰੇ ਆਉਂਦਾ। ਆ ਲੈ
ਕੀ ਕਰੇ ਭਾਬੀ ਫਿਰ ਸਾਰਾ ਦਿਨ ਘਰੇ ਜੀ ਵੀ ਨਹੀਂ ਲੱਗਦਾ ਹੁਣ, ਉੱਥੇ ਐ ਹੁੰਦਾ ਵੀ ਚੱਲ ਬਾਹਰ ਅੰਦਰ ਬਹਿ ਜਾਂਦਾ ਗਾ।
ਜੀ ਤਾਂ ਭਾਈ ਹੁਣ ਮੇਰੇ ਵਰਗੀ ਨੂੰ ਲਾਉਣਾ ਪੈਂਦਾ, ਜਿਹੜੇ ਨੂੰ ਸਰਦਾ ਨੀ ਧੰਦੇ ਘਰੇ ਬਿਨਾਂ।
ਤੇ ਫਿਰ ਫਸੇ ਆ ਸਾਰਾ ਦਿਨ ਘਰੇ ਕੰਮ ਕਰਨੇ ਪੈਂਦੇ ਆਗੇ।
ਮੈਥੋਂ ਤਾਂ ਕਿਸੇ ਬੁੜੀ ਕੋਲੇ ਦਸ ਮਿੰਟ ਜਾਇਆ ਜਾਂਦਾ, ਘਰੇ ਕੰਮ ਧੰਦਾ ਇੰਨਾ ਹੋ ਜਾਂਦਾਗਾ, ਸੁਰਤ ਨਹੀਂ ਲੈਣੀ ਮਿਲਦੀ ਹੈਗੀ।
ਬਾਈ ਪੈਸੇ ਗਿਣ ਲਏ ਸੀ?
ਕਿਹੜੇ ਪੈਸੇ ਭਾਈ? ਮੈਨੂੰ ਕਦੋਂ ਫੜਾਏ ਤੂੰ ਪੈਸੇ?
ਉਹੀ ਫਿਰ ਮੈਂ ਭਾਬੀ ਨੂੰ ਫੜਾਤਾ ਝੋਲਾ, ਭਾਬੀ ਸੁਣ ਲਿਆ ਕੇ ਦਿਓ ਬਾਈ ਨੂੰ।
ਮੈਂ ਤਾਂ ਰਾਣੀ ਦੇਖਿਆ ਨੀ ਝੋਲਾ ਖੋਲ ਕੇ, ਕੋਈ ਨੀ ਮੈਂ ਦੇਖ ਲੈਨੀ ਆ,
ਕੋਈ ਨਾ ਭਾਬੀ ਝੋਲੇ 'ਚ ਸੀ।
ਚੱਲ ਚੱਕ ਲਿਆ।
ਲਿਆਉਣੀ ਆ ਮੈਂ ਦੇਖ।
ਤੇ ਹੋਰ ਬਈ ਬੇਬੇ ਬਾਪੂ ਤਾਂ ਊਂ ਹੁਣ ਅੱਗੇ ਨਾਲੋਂ ਤਾਂ ਫਰਕ ਹੋਊਗਾ, ਤੁਸੀਂ ਦਵਾਈ ਲੈ ਕੇ ਆਏ ਸੀ।
ਹਾਂ ਹਾਂ ਇਹ ਤਾਂ ਠੀਕ ਹੈ ਭਾਈ, ਖਰ ਉਹ ਪਵਾਤਾ ਸੀ ਸਟੰਟ ਜਾ, ਉਧਰ ਤਿੰਨ ਸਾਢੇ ਤਿੰਨ ਲੱਖ ਰੁਪਇਆ ਉਧਰ ਲੱਗ ਗਿਆ ਤੇ ਉਹ ਬੇਬੇ ਦੇ ਰੋਜ਼ ਲੱਗੀ ਜਾਂਦੇ ਨੇਗੇ।
ਹੋਰ ਉਹ ਬਾਲਾ ਉਧਰ ਬੇਬੇ ਬੇਬੇ ਤੇ ਤਾਂ ਰੋਜ਼ ਤੇ ਲੱਗੀ ਜਾਂਦਾ, ਖੜਦਾ ਨਹੀਂ ਬਈ, ਕੱਲਾ ਕੱਲਾ ਕਮਾਉਣ ਵਾਲਾ ਬਈ ਖਰਚਾ।
ਹਾਂ ਪੈਸਾ ਖੜਦਾ ਹੀ ਨਹੀਂ, ਹੁਣ ਕਰੀਏ ਕੀ? ਨਹੀਂ ਕਹਿਣ ਨੂੰ ਤਾਂ ਕਿਹਦਾ ਜੀ ਕਰਦਾ ਹੈਗਾ, ਗੱਲ ਤਾਂ ਫਿਰ ਇਹੀ ਹੈਗੀ।
ਹੋਰ ਤੂੰ ਕਿੱਧਰ ਕਿੱਧਰ ਹੋਵੇਂ, ਮੇਰਾ ਵੀ ਉੱਧਰ ਸਾਰਾ ਅੱਗਾ ਤੱਗਾ ਤੈਂ ਲੈਣਾ ਬਈ, ਬੇਬੇ ਦਾ ਵੀ, ਬਾਪੂ ਦਾ ਵੀ,
ਉਹ ਕਰਨਾ ਪੈਂਦਾ ਭਾਈ, ਹੁਣ ਕੀ ਕਰੀਏ, ਵੱਡੇ ਹੈਗੇ, ਫਰਜ਼ ਤਾਂ ਨਿਭਾਉਣੇ ਪੈਣਗੇ, ਫਸੇ ਹੈਗੇ।
ਸਾਰੇ। ਹਾਂ ਪਤਾ ਚੱਲੇ ਇਹਦਾ ਇੰਨਾ ਸ਼ੁਕਰ ਹੋਈ ਇਹ ਚੰਗੇ ਘਰ ਦੀ ਆ ਗਈ ਭਾਬੀ, ਜਿਹੜੀ ਉਹ ਨੇ ਕਹਦੇ ਨੇ ਅੱਜ ਕੱਲ੍ਹ ਦੀਆਂ ਤਾਂ ਤੁਹਾਨੂੰ ਪਤਾ ਹੀ ਆ।
ਹਾਂ ਹਾਂ ਹਾਂ
ਲੈ ਰਾਣੀ, ਕੇਲੇ ਤਾਂ ਮੈਂ ਕੱਢੇ ਹੀ ਭਾਈ।
ਹੁਣ ਕੀ ਕਰੀਏ ਭਾਈ, ਟਰੈਕਟਰ ਖੁੱਲਿਆ ਪਿਆ ਹੈਗਾ, ਹੁਣ ਜੋ ਉਹ ਨਹੀਂ ਲਿਆਉਂਦੇ ਤਾਂ ਆਹ ਮੂਹਰੇ ਵਾਹੀ ਦਾਹੀ ਦਾ ਔਖਾ ਹੈਗਾ, ਹਰਾ ਵੀ ਲਿਆਉਣਾ ਹੈਗਾ, ਆਹ ਬਾਣ ਵੀ ਵਾਹੁਣਾ ਹੈਗਾ, ਔਖਾ ਬਹੁਤ ਹੈ।
ਹੋਰ ਕੀ ਕਰਾਂ ਬਈ ਮੈਂ ਤਾਂ ਆਪ ਨਾ ਬਸ। ਆ ਲੈ ਬਈ ਗਿਣ ਲਾ।
ਬਸ ਗਿਣੀ ਹੈ ਭਾਈ, ਕੋਈ ਨਹੀਂ ਗਿਣਨ ਨੂੰ ਫਿਰ।
ਨਹੀਂ ਬਈ ਕੋਈ ਨਾ ਗਿਣ ਲਾ। ਮੈਂ ਤਾਂ ਜੀ ਬਹੁਤ ਕਰਦਾ ਸੀ ਓਏ ਵੱਧ ਤੋਂ ਵੱਧ ਕਰਾਂ, ਹੁਣ ਚੱਲ ਕੋਈ ਨਾ ਹੋ ਜਾਊਗਾ, ਗਾਹਾਂ ਝੋਟੀ ਵਿਕ ਜੂਗੀ ਓਏ,
ਚੱਲ ਰਾਣੀ ਐ ਕਰੀ, ਜਦੋਂ ਭਾਈ ਝੋਟੀ ਵਿਕ ਗਈ ਸਾਰਿਆਂ ਤੋਂ ਪਹਿਲਾਂ ਸਾਨੂੰ ਦੇ ਦੇ।
ਝੋਟੀ ਵਿਕੀ ਤੋਂ ਕੋਈ ਨਾ। ਨਾ ਭਾਬੀ ਸਾਰੇ ਕਰਕੇ ਜਾਊਂਗੀ ਉਦੋਂ ਤਾਂ ਮੈਂ।
ਹੋਰ ਔਖਾ ਭਾਈ, ਹੁਣ ਵਿਆਜ ਬਾਹਲਾ ਲਾਉਂਦੇ ਨੇਗੇ ਬਾਣੀ ਹੈ ਨਾ। ਹੁਣ ਆਪਾਂ ਕਰਾ, ਉਹਨਾਂ ਨੇ ਵੀ ਸਮਾਂ ਮੈਨੂੰ ਐ ਝਿੜਕਾ ਝੰਬੀ ਕਰੀ ਆ ਕਿ ਤੂੰ ਭਾਈ ਲੈ ਕਹਿ ਕੇ ਤਾਂ ਦੋ ਢਾਈ ਮਹੀਨੇ ਦਾ ਗਿਆ ਸੀਗਾ, ਮੁੜ ਕੇ ਕਿ ਤੂੰ ਉੱਪੜੀ ਨਹੀਂ ਹੋਈ ਤੇਰੀ।
ਨਹੀਂ ਬਾਈ ਇੰਨਾ ਹੀ ਮੈਂ ਤਾਂ
ਫਿਰ ਮੈਂ ਕਿਹਾ ਭਾਈ ਹੋਰ ਕੋਈ ਨਹੀਂ, ਤੁਸੀਂ ਵਿਆਜ ਵੱਧ ਲਾ ਲਿਓ, ਹੋਰ ਆਹੀ ਕਹਿ ਸਕਦੇ ਹਾਂ ਆਪਾਂ ਤਾਂ ਅਗਲੇ ਨੂੰ।
ਹੋਰ ਬਈ ਮੇਰੇ ਪਿੱਛੇ ਤੁਹਾਨੂੰ ਵੀ ਸਮਾਂ ਮੁਸੀਬਤ ਪੈ ਗਈ।
ਹੋਰ
ਨਾਲੇ ਵਿਆਜ ਬਣੀ ਜਾਂਦਾ ਐਵੇਂ ਵਾਧੂ, ਇੰਨਾ ਵਿਆਜ ਫੜ ਵਿਆਜ ਜ਼ਰੂਰੀ ਦੇਣਾ ਆਪਾਂ।
ਨਾ ਕੋਈ ਨਾ ਭਾਬੀ, ਹੁਣ ਮੈਂ ਸਾਰੇ ਕਰਕੇ ਜਾਊਂ ਝੋਟੀ ਵਿਕੀ ਤੋਂ, ਤੇ ਜਿੰਨਾ ਵਿਆਜ ਬਣੂਗਾ ਸਾਰਾ ਪੰਜੀ ਪੰਜੀ ਦੇ ਕੇ ਜਾਊਂਗੀ।
ਚੱਲ ਵਧੀਆ ਭਾਈ, ਤੇਰੇ ਸਿਰੋਂ ਭਾਰ ਹੀ ਲਹੂ, ਅਸੀਂ ਤਾਂ ਤੇਰੇ ਫਾਇਦੇ ਦੀ ਗੱਲ ਹੀ ਕਰਦੇ ਆਂ।
ਹੋਰ ਉਹੀ ਤਾਂ।
ਹੋਰ ਇਹ ਤਾਂ ਬਾਹਲਾ ਔਖਾ ਹੋ ਗਿਆ।
ਚੱਲ ਭਾਈ ਆ ਤਾਂ ਫਿਰ ਮੈਂ ਤਾਂ ਜਾਣਾ ਇੱਧਰ ਮਿਸਤਰੀ ਮੁਸਤਰੀ ਨਾਲ, ਫਿਰ ਦੇਖਦਾ ਕਿੱਥੇ ਕੁ ਪਹੁੰਚੀ ਗੱਲ।
ਕੋਈ ਨਾ।
ਤੇ ਤੂੰ ਰਹੇਂਗੀ?
ਨਾ ਬਈ ਮੈਂ ਜਾਊਂਗੀ ਨਾ ਫਿਰ, ਐਂ ਬੱਸਾਂ ਬੁੱਸਾਂ ਨਹੀਂ ਜਾਂਦੀਆਂ ਉਧਰ ਪਿੰਡਾਂ 'ਚ, ਤੈਨੂੰ ਪਤਾ ਹੀ ਹੈਗਾ।
ਹਾਂ
ਤੇ ਦਸ ਮਿੰਟ ਬੇਬੇ ਨੂੰ ਮਿਲ ਕੇ ਫਿਰ ਮੈਂ ਵਗ ਜਾਂਦੀ ਹੈਗੀ।
ਅੱਛਾ ਚੱਲ ਫਿਰ ਕੋਈ ਨਹੀਂ।
ਹਾਂ ਬਸ ਆ ਮਹੀਨੇ ਕੁ ਨੂੰ ਵਿਕੂ ਬਈ ਝੋਟੀ, ਉਦੋਂ ਕਰਕੇ ਜਾਊਂਗੀ ਫਿਰ ਸਾਰੇ।
ਹਾਂ ਕਰ ਦਿਓ ਭਾਈ ਹਨਾ, ਫਿਰ ਆਏਗਾ ਵੀ ਹਨਾ ਜਿੰਨਾ ਭਾਰ ਲੈ ਜੇ ਵਧੀਆ ਹੀ ਹੁੰਦਾ ਹੈਗਾ, ਗਾਹਾਂ ਮੈਂ ਕੜਿੱਕੇ ਚੜਿਆ ਖੜਾ ਹੈਗਾ।
ਹੋਰ ਕੋਈ ਨਾ ਕੋਈ ਨਾ ਬਾਈ, ਤੁਸੀਂ ਬਸ ਇੱਕ ਮਹੀਨਾ ਕਹਿ ਕੇ ਉਹਨਾਂ ਨੂੰ ਉਹ ਕਰ ਲਓ ਜਿੱਥੋਂ ਫਿਰ।
ਹਾਂ ਚੱਲ ਰੋਕਦਾ ਉਹਨੂੰ, ਹਾਂ ਕੋਈ ਨਹੀਂ। ਚੱਲ ਐ ਵੀ ਵਿਆਜ ਬੱਟੂ ਭਾਈ ਫਿਰ ਜਾਇਆ ਜਾਊਗਾ, ਉਹਨੂੰ ਦੇਖੋ ਦੇਣਾ ਪਊਗਾ ਅਗਲੇ ਨੂੰ ਹਨਾ।
ਹਾਂ ਰੋਕੋ ਬਾਈ ਜਿਵੇਂ ਖੜੇ ਆ, ਸਾਰਾ ਕਰਕੇ ਜਾਊਂ ਬਾਈ, ਸਾਰਾ ਕਰਕੇ ਜਾਊਂ ਮੈਂ ਜਮਾਂ।
ਹਾਂ ਹਾਂ ਹਾਂ
ਇੰਨਾ ਹੀ ਬਹੁਤ ਹੁੰਦਾ ਰਾਣੀ, ਮੌਕੇ ਤੇ ਮਸਲਾ ਹੱਲ ਹੋ ਜੇ।
ਇਹ ਤਾਂ ਭਾਬੀ ਮੈਂ ਤਾਂ ਤੇਰਾ ਤੇ ਮੇਰੇ ਭਰਾ ਦਾ, ਮੇਰੇ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਐਡਾ ਵੱਡਾ ਕੰਮ ਸਾਰਿਆ, ਨਹੀਂ ਤਾਂ ਇਹ ਤੋਂ ਕਿੱਥੇ ਮੰਜੇ 'ਚ ਉੱਠਿਆ ਜਾਂਦਾ ਸੀ।
ਚਲੋ ਭਾਈ ਐਂ ਤਾਂ ਹੁਣ ਭੈਣ ਭਾਈ ਖੜਦੇ ਹੀ ਹੁੰਦੇ ਨੇ ਨਾਲ ਹਨਾ, ਖੜਨਾ ਹੀ
ਤੇ ਕਿੱਥੇ ਉੱਠ ਜਾਣਾ ਸੀ।
ਹਾਂ ਭੈਣ ਭਰਾ ਹੀ ਕੰਮ ਆਉਂਦੇ, ਭੈਣ ਭਰਾਵਾਂ ਦੇ ਦੁੱਖ
ਪੈਂਦਾ ਹੈਗਾ।
ਚੱਲ ਮਿਲ ਲੈ ਫਿਰ ਬੇਬੇ ਨੂੰ, ਜੇ ਤਾਂ ਭਾਈ ਰਹਿਣਾ ਤਾਂ ਦੇਖ ਮੈਂ ਤਾਂ ਕਹਿੰਦੀ ਸੀ ਰਹਿ, ਜੇ ਜਾਣਾ ਫਿਰ ਟਾਈਮ ਨਾਲ ਜਾ,
ਦੇ ਸੁੱਖ ਦੇ। ਚੱਲ ਨਹੀਂ ਭਾਬੀ ਮੈਂ ਨਾ ਭਾਬੀ ਰਹਿੰਦੀ ਨੀ ਮੈਂ, ਮਾੜਾ ਜਿਹਾ ਬੇਬੇ ਨੂੰ ਮਿਲਣਾ ਦਸ ਕੁ ਮਿੰਟ,
ਮਿਲ ਲੈ।
ਚੱਲ ਚੰਗਾ ਭਾਈ ਰਾਣੀ, ਫਿਰ ਮੈਂ ਵੀ ਜਾਣਾ ਹੈ।
ਬੇਬੇ ਨੂੰ ਮਿਲ ਕੇ ਹੋਰ। ਚੰਗ ਚੰਗਾ ਬਾਈ ਚੰਗਾ, ਜੇ ਤਾਂ ਬਾਪੂ ਉਦੋਂ ਨੂੰ ਆ ਗਿਆ ਤਾਂ ਮਿਲ ਜੂਗੀ, ਨਹੀਂ ਚੱਲ ਫੇਰ ਆਉਂਗੀ ਤਾਂ ਹੈਗੀ ਮੈਂ ਉਦੋਂ
ਹਾਂ ਚੰਗਾ।
ਹਾਂ ਚੱਲ ਲੈ ਬੇਬੇ ਨੂੰ ਮਿਲ ਲੈ ਫਿਰ, ਐ ਨਾ ਟਾਈਮ ਨਾਲ ਲੰਘ ਜੇ, ਐਵੇਂ ਵੇਲਾ ਕਰਨ ਦਾ ਕੀ ਫਾਇਦਾ ਜੇ ਜਾਣਾ ਹੀ ਜਾਣਾ।
ਮਿਲ ਜੂਗੀ। ਹਾਂ ਚੰਗਾ। ਨਾ ਨਾ ਹਾਂ ਚੰਗਾ ਭਾਬੀ ਫਿਰ ਹੈਂ, ਮੈਂ ਬੇਬੇ ਨੂੰ ਮਿਲਣਾ।
ਮਿਲ ਲੈ, ਠਾ ਲਾ ਮਾੜਾ, ਸੁੱਤੀ ਜਿਹੀ ਪਈ ਸੀ।
ਪਈ ਆ ਬੇਬੇ? ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ, ਲੈ, ਮੇਰੀ ਧੀ ਆ ਗਈ ਹੈ।
ਹਾਂ, ਹੋਰ ਕਿਵੇਂ, ਠੀਕ ਆ?
ਹਾਂ ਵਧੀਆ ਪੁੱਤ, ਹੋਰ ਤੂੰ ਦੱਸ ਕਿਵੇਂ ਹੈ?
ਠੀਕ ਆ। ਤੇ ਹਜੇ ਪਈ ਆ ਕਿ ਠੀਕ ਨਹੀਂ ਸੀ ਹਜੇ?
ਬਹਿ ਜਾ। ਠੀਕ ਹੀ ਆ ਬਸ, ਮੈਂ ਤਾਂ ਦਵਾਈ ਖਾ ਲਈ ਪੈ ਗਈ ਆ, ਥੱਬਾ ਪਿਆ ਇੱਥੇ ਆ ਪੇਟੀ ਦੇ ਦੋੜੇ ਥੱਲੇ, ਗੋਲੀਆਂ ਨਹੀਂ ਮੁੱਕਦੀਆਂ ਮੇਰੀਆਂ ਤਾਂ।
ਹਾਂ। ਅੱਛਾ, ਉਹ ਤਾਂ ਹੁਣ ਅੱਗੇ ਨਾਲੋਂ ਤਾਂ ਫਰਕ ਹੋਣਾ।
ਬਸ ਗੋਲੀਆਂ ਖਾ ਲਈਆਂ ਤਾਂ ਫਰਕ ਹੈ, ਨਹੀਂ ਫੇਰ ਮੰਜੇ 'ਚ ਪੈ ਜਾਂਦੀ ਹਾਂ।
ਅੱਛਾ।
ਆਹ ਹਾਲ ਹੈ ਮੇਰਾ। ਚੱਲ ਇਹ ਤਾਂ ਛੱਡ, ਤੂੰ ਐਂ ਦੱਸ ਤੇਰਾ ਪਰਿਵਾਰ ਦੱਸ ਠੀਕ ਹੈ ਪੁੱਤ?
ਵਧੀਆ, ਠੀਕ ਆ ਬੇਬੇ, ਠੀਕ ਠਾਕ ਆ।
ਚਲੋ, ਤੇ ਕਿਵੇਂ ਅੱਜ ਮੈਨੂੰ ਤਾਂ ਪਤਾ ਨਹੀਂ ਸੀ ਤੂੰ ਆਉਣਾ ਸੀ ਅੱਜ।
ਅੱਛਾ, ਬਾਈ ਨੇ ਫੋਨ ਕੀਤਾ ਸੀ, ਤੈਨੂੰ ਦੱਸਿਆ ਨੀ?
ਨਾ ਪੁੱਤ, ਮੈਨੂੰ ਤਾਂ ਨਹੀਂ ਦੱਸਿਆ।
ਅੱਛਾ, ਉਹ ਬਾਈ ਨੇ ਫੋਨ ਕੀਤਾ ਸੀ, ਥੋੜ੍ਹਾ ਜਿਹਾ ਟਰੈਕਟਰ ਨਹੀਂ ਖਰਾਬ ਹੋ ਗਿਆ।
ਹਾਂ ਖਰਾਬ ਐ ਤਾਂ ਮੈਨੂੰ ਪਤਾ ਟਰੈਕਟਰ ਦਾ।
ਹਾਂ, ਉਹਦਾ ਕਰਕੇ ਪੈਸੇ ਵਾਸਤੇ ਫੋਨ ਕੀਤਾ ਸੀ, ਪੈਸਿਆਂ ਵਾਸਤੇ।
ਅੱਛਾ ਅੱਛਾ ਅੱਛਾ, ਫਿਰ ਤੂੰ ਲਿਆਈ?
ਲਿਆਈ ਆ ਬਸ ਬੇਬੇ, ਥੋੜ੍ਹੇ ਜਿਹੇ ਬਣੇ ਨੇਗੇ।
ਚੱਲ ਕੁਛ ਤਾਂ ਲਿਆਈ ਹੋਏਗੀ।
ਹਾਂ, ਬਸ ਥੋੜ੍ਹੇ ਜਿਹੇ ਪੰਜ ਕੁ ਹਜ਼ਾਰ ਲਈ ਸੀ।
ਆ ਤੇਰਾ ਪਾਪਾ ਆ ਗਿਆ ਕੁੜੇ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ, ਹੋ ਠੀਕ ਆ ਬਾਪੂ? ਹਾਂ, ਠੀਕ ਆ।
ਉਰੇ ਹੋ ਜਾ ਪੁੱਤ ਤੂੰ, ਬਹਿ ਜੂ ਤੇਰਾ ਪਿਓ।
ਹੋਰ ਪੁੱਤ
ਕੋਈ ਨਾ, ਉਹਨਾਂ ਨੂੰ ਠੀਕ ਆ ਬਾਪੂ, ਤੁਸੀਂ ਦੱਸੋ ਠੀਕ ਹੋ?
ਠੀਕ ਹੈ?
ਵਧੀਆ।
ਪ੍ਰਾਹੁਣਾ ਠੀਕ ਹੈ?
ਹਾਂ, ਠੀਕ ਆ ਹੁਣ ਤਾਂ ਬਾਪੂ, ਵਧੀਆ ਠੀਕ ਆ।
ਤੇ ਹੁਣ ਉਹਦੀ ਬਾਂਹ ਕਿਵੇਂ?
ਬਾਂਹ ਠੀਕ ਆ ਬਾਪੂ ਅੱਗੇ ਨਾਲੋਂ ਬਸ।
ਚੱਲ ਚੰਗਾ ਭਾਈ।
ਹਾਂ, ਲੱਗਦਾ ਵੀ ਹੁਣ ਦੋ ਚਾਰ ਦਿਨ ਨੂੰ ਕੰਮ ਤੇ ਜਾਣ ਵਾਲੇ ਹੋ ਜਾਣ।
ਚਲ
ਅੱਛਾ ਚੱਲ,
ਹੋਰ।
ਹੌਲੀ ਹੌਲੀ ਹੋ ਜੂ ਠੀਕ।
ਤੇ ਤੂੰ ਅੱਜ ਅਚਾਨਕ ਭਾਈ?
ਹਾਂ, ਮੈਂ ਤਾਂ ਬਾਪੂ ਬਾਈ ਨੇ ਫੋਨ ਜਾ ਕੀਤਾ ਸੀ ਪੈਸਿਆਂ ਵਾਸਤੇ।
ਬਾਈ ਨੇ ਕਿਵੇਂ
ਪੈ ਪੈਸਿਆਂ ਵਾਸਤੇ।
ਪੈਸੇ?
ਹਾਂ, ਤੁਹਾਨੂੰ ਦੱਸਿਆ ਨਹੀਂ?
ਨਾ ਮੈਨੂੰ ਤਾਂ ਪਤਾ ਨਹੀਂ, ਪੈਸਿਆਂ ਵਾਸਤੇ ਫੋਨ ਕਰਿਆ, ਐਡੀ ਕੀ ਜ਼ਰੂਰਤ ਪੈ ਗਈ ਉਹਨੂੰ ਪੈਸਿਆਂ ਦੀ?
ਉਦੋਂ ਦਿੱਤੇ ਨਹੀਂ ਸੀ ਪ੍ਰਾਹੁਣੇ ਜਦੋਂ ਸੱਟ ਵੱਜੀ।
ਉਹ ਦਿੱਤੇ ਤਾਂ ਸੀਗੇ, ਫਿਰ ਅੱਜ ਕੀ ਇਹ ਜ਼ਰੂਰਤ ਪੈ ਗਈ ਜਿਹੜੀ ਅੱਜ ਇਹਨੂੰ ਤੁਰਤ ਬੁਲਾ ਲਿਆ?
ਚੱਲ ਕੋਈ ਨਾ ਬਾਪੂ, ਟਰੈਕਟਰ ਖਰਾਬ ਸੀ, ਬਾਈ ਕਹਿੰਦਾ ਕਿ ਵੀ ਮੈਨੂੰ ਲੋੜ ਆ ਥੋੜ੍ਹੀ ਜਿਹੀ ਪੈਸਿਆਂ ਦੀ।
ਉਹ ਟਰੈਕਟਰ ਖਰਾਬ ਹੈ, ਟਰੈਕਟਰ ਵੀਹ ਤੀਹ ਹਜ਼ਾਰ ਰੁਪਇਆ ਲੱਗੂ ਮਸਾਂ, ਇੰਨੇ ਪੈਸੇ ਵੀ ਨਹੀਂ ਜੁੜਦੇ ਉਹ ਤੋਂ।
ਤੇ ਫਿਰ ਵੀਹ ਤੀਹ ਕਿਹੜਾ ਥੋੜਾ, ਤੁਸੀਂ ਵੀ ਹੱਦ ਕਰਦੇ ਹੋ ਦੱਸ, ਇੰਨੀ ਕਬੀਲਦਾਰੀ ਉਹ ਵੀ ਕੀ ਕਰੇ ਜਵਾਕ।
ਓਏ ਆੜਤੀਆਂ ਤੋਂ ਫੜ ਲਿਆਉਂਦਾ ਫਿਰ, ਕੋਈ ਜ਼ਰੂਰੀ ਸੀ ਇਹਨੂੰ ਪਰੇਸ਼ਾਨ ਕਰਨਾ ਕਿਰਾਂ?
ਚੱਲ ਕੋਈ ਕੋਈ ਨਾ ਬਾਪੂ, ਤੁਸੀਂ ਤੂੰ ਨਾ ਘਾਬਰ, ਕੇਰਾ ਮੇਰਾ ਵਧੀਆ ਕੰਮ ਸਾਰਤਾ, ਡੰਗ ਲਾਤਾ। ਤੇ ਹੁਣ ਚੱਲ ਜਦੋਂ ਲੈਤੇ ਉਧਾਰੇ ਆ ਬਾਪੂ, ਇਹ ਤਾਂ ਉਧਾਰੇ ਦੀ ਤਾਂ ਫਿਰ ਮਾਂ ਨੀ ਮਾਰੀ ਹੁੰਦੀ, ਤਾਂ ਮੋੜਨੇ ਤਾਂ ਪੈਣਗੇ।
ਲੈ ਹੋਰ ਹੁਣ।
ਉਹ ਪੁੱਤ ਮੋੜਨੇ ਤਾਂ ਪੈਣਗੇ, ਚੱਲ ਕੋਈ ਨਹੀਂ, ਹੁਣ ਤੇਰੇ ਤੇ ਕਿਹੜਾ ਔਖ ਸੀਗੀ, ਕੇਰਾ ਕੱਢ ਲੈਂਦੇ ਔਖ ਸੌਖ।
ਫਿਰ ਮੈਂ ਕਿਹੜਾ ਬਾਪੂ ਹੁਣ ਬਣੇ ਨਹੀਂ, ਮੇਰੇ ਤੋਂ ਵੀ ਥੋੜ੍ਹੇ ਬਣੇ ਆਗੇ। ਮੈਂ ਕਿਹਾ ਚੱਲ ਕੇਰਾ ਇੰਨੇ ਕੁ ਦੇ ਦਿੰਦੀ ਹਾਂ ਇਹਨੂੰ, ਸਵੇਤਾ ਲੱਗ ਜੂ ਨਾਲ।
ਚੱਲ ਕੋਈ ਨੀ ਪੁੱਤ, ਹੌਲੀ ਹੌਲੀ ਦੇ।
ਓਏ ਮਾਰਤੇ ਨੇ।
ਆਹ ਹੁਣ ਤਾਂ ਇਹ ਕੁੜੀ ਜੀ ਕਹਿੰਦੀ ਸੀ ਕਿ ਮੈਂ ਜਾਨੀ ਆ, ਆ ਕਿ ਸਾਡੇ ਘਰੇ ਨਹੀਂ ਸਰਦਾ, ਤੇ ਹੁਣ ਗੱਲੇ ਨਹੀਂ ਮਾਰਨੋਂ ਹਟਦੀ ਵੀ ਤੂੰ ਜਾਣਾ ਵਗ ਜਾ ਟਾਈਮ ਨਾਲ।
ਤੇਜਾ ਤੇਜਾ ਮੇਰਾ ਤੇਜਾ, ਉਹ ਜਿੰਨਾ ਸਾਰਿਆਂ ਨਾਲੋਂ ਵੱਧ ਚਲਾਕ ਆ ਉਹ।
ਕੀ
ਚੱਲ ਕੋਈ
ਪਿੱਛੋਂ ਭੁਗਤੋਗੀਆਂ ਤੁਸੀਂ ਮੈਨੂੰ, ਮੈਂ ਤਾਂ ਮੈਂ ਤਾਂ ਮੈਂ ਤਾਂ ਐਂ ਲੱਗਦਾ ਮੈਨੂੰ ਦੇਖਣਾ ਨਾ ਮਿਲੇ, ਪਰ ਤੂੰ ਪਛਤਾਏਂਗੀ
ਕਰਤਾ ਉਹਨੇ? ਕੀ ਕਰਤਾ ਉਹਨੇ ਮੈਨੂੰ ਦੱਸੀ?
ਚੱਲ ਕੋਈ ਨਾ ਬਾਪੂ,
ਪਛਤਾਏਂਗੀ।
ਜਿਹੜੀ ਮੇਰੀ ਗੱਲ ਨਹੀਂ ਮੰਨਦੀ ਤੂੰ।
ਬਾਪੂ ਤੂੰ ਨਾ ਘਾਬਰ, ਹੋਰ ਕੋਈ ਨਾ ਉਹ ਤਾਂ ਚੱਲ।
ਉਹੀ ਹਰਖਾ ਰਹਿੰਦਾ ਹਰ ਵਕਤ ਮਾੜੀ।
ਬੋਲਣ ਨਹੀਂ ਦਿੰਦੀ ਮੈਨੂੰ ਇਹ, ਬੋਲਣ ਨਹੀਂ ਦਿੰਦੀ।
ਹਾਂ ਉਹ ਤਾਂ ਅਰਦਾਸਾਂ ਕਰਦਾ ਹੁੰਦਾ ਜਾ ਕੇ ਰੋਜ਼ ਅਹ, ਗੁਰਦੁਆਰੇ, ਹੈ ਮੈਨੂੰ ਜਵਾਕ ਦਾ ਮੂੰਹ ਦਿਖਾ ਦੇ।
ਕੋਈ ਨਾ ਬਾਪੂ।
ਜੇ ਹੁਣ ਜਵਾਕ ਹੋ ਗਏ, ਹੁਣ ਉਹ ਤੇਥੋਂ ਝੱਲੇ ਨਹੀਂ ਜਾਂਦੇ।
ਉਹ ਫਿਰ ਨਾ ਪੈਸੇ ਮੰਗਦਾ, ਫਾਹਾ ਪੈਂਦਾ ਸੀ ਹੁਣ। ਹੁਣ ਜੇ ਪੰਜ ਸੱਤ ਹਜ਼ਾਰ ਰੁਪਏ ਜੇ ਦੇ ਜੂ, ਫਿਰ ਕਿਹਦੇ ਨਾਲ ਉਹ ਲੱਗ ਜੂਗਾ?
ਫੇਰ ਕੀ ਹੋ ਗਿਆ? ਉਹ ਟਰੈਕਟਰ ਤੇ ਵੀਹ ਵੀ ਲੱਗ ਸਕਦਾ, ਤੀਹ ਵੀ ਲੱਗ ਸਕਦਾ, ਫੇਰ ਕੀ ਹੋ ਗਿਆ?
ਚੱਲ ਕੋਈ ਨਾ ਬਾਪੂ, ਤੂੰ ਨਾ ਬਾਈ ਨੂੰ ਕੁਛ ਕਹੀਂ।
ਮੈਂ ਨਾ ਕਹਾਂ, ਦਸ ਕਿੱਲਿਆਂ ਦਾ ਮਾਲਕ ਹੈ, ਵੀਹ ਤੀਹ ਹਜ਼ਾਰ ਘਰੋਂ ਹੀ ਲਾ ਸਕਦਾ।
ਹੋਰ
ਕੋਈ ਨਹੀਂ, ਸਵੇਤਾ ਲੱਗ ਜਾਂਦਾ। ਹੁਣ ਤੁਰਤੀ ਤਾਂ ਨਹੀਂ ਆਏ ਹੁੰਦਾ ਵੀ ਜ਼ਮੀਨ ਕਿਸੇ ਨੂੰ ਦੇ ਦਈਏ ਆਪਾਂ ਗਹਿਣੇ ਗ- ਗੱਪੇ, ਐ ਥੋੜੀ ਹੁੰਦਾ ਹੁੰਦਾ। ਤੂੰ ਤਾਂ ਊਂ ਹੀ ਲੱਗ ਜਾਂਦਾ ਹੈਗਾ।
ਉਹ ਤੁਸੀਂ ਵੇਲੇ ਨੂੰ ਪਛਤਾਓਗੇ। ਮੈਂ ਤਾਂ ਸਮ ਮਤਲਬ ਦੇਖਣਾ ਨਹੀਂ ਸ਼ਾਇਦ।
ਤੂੰ ਤਾਂ ਤੁਰਦਾ ਐ, ਮੈਨੂੰ ਲੱਗਦਾ ਹੁਣੀ ਤੁਰਦਾ ਹੈ ਨਾ।
ਹੋਰ
ਚੱਲ ਕੋਈ ਨਾ ਮਾਂ, ਤੂੰ ਵੀ ਚੁੱਪ ਕਰ ਜਾ ਕਰ, ਕਾਹਨੂੰ ਤੂੰ ਲੜਾਈ ਵੱਢ ਲੈਣੀ ਆ
ਇਹ ਆਪਾਂ ਨੀ ਪਤਾ।
ਕਾਹਨੂੰ, ਇਹ ਤਾਂ ਹਟਦੀ ਨਹੀਂ, ਬੋਲਣ ਕਿਹੜਾ ਦਿੰਦੀ ਹੈ ਮੈਨੂੰ ਉੱਥੇ।
ਬਾਪੂ ਨਾਲ। ਹੋਰ ਕੋਈ ਨਾ, ਉਹ ਤਾਂ ਊਂ ਗੱਲ ਕਰਦਾਗਾ।
ਇੱਕ ਦੀਆਂ ਦਸ ਦਸ ਸੁਣਾਉਂਦੇ ਨਾ ਉਹ।
ਮੈਂ ਕਹੀ ਜਾਂਦੀ ਬਾਪੂ ਤੂੰ ਲੜੀ ਨਾ ਬਾਈ ਨੂੰ, ਚੰਗਾ ਕੁਛ ਨੀ ਕਹਿਣਾ। ਹੋਰ ਕੇਰਾ ਮੇਰਾ ਉਹਨੇ ਇੰਨਾ ਧੰਨਵਾਦ ਕਰਦੇ ਕੇਰਾ ਡੰਗ ਲਾਤਾ ਮਾਂ।
ਫਿਰ ਪੁੱਤ ਹੋਰ ਮੈਂ ਕੀ ਕਹਿਣੀ ਆ?
ਮੈਂ ਫਿਰ ਬਾਪੂ ਨੂੰ ਕਹੀ ਜਾਂਦੀ, ਬਾਪੂ ਤੂੰ ਗੁੱਸੇ ਨਾ ਕਰ, ਗੁੱਸਾ ਨਾ ਕਰ।
ਉਹ ਗੁੱਸਾ ਕਿਉਂ ਨਾ ਕਰਾਂ ਪੁੱਤ, ਤੂੰ ਕਿਹੜਾ ਘਰ ਦੀ ਮਾਲਕ ਨਹੀਂ ਇੱਥੇ, ਤੈਨੂੰ ਵੀ ਤਾਂ ਹਿੱਸਾ ਆਉਂਦਾ ਆ।
ਕੋਈ ਨਾ ਬਾਪੂ, ਕੋਈ ਨਾ।
ਲੈ, ਛੋਟੇ ਨੂੰ ਤਾਂ ਦਿੱਤਾ ਹੀ ਦਿੱਤਾ, ਉਹਨੇ ਕੁੜੀ ਨੂੰ ਵੀ ਹਿੱਸਾ ਦੇਣ ਨੂੰ ਫਿਰਦਾ। ਬੁੜੇ ਜਿਹੇ ਨੂੰ ਦੇਖ ਲਾ, ਚਾਹਾਂ ਪਾਣੀਆਂ ਨੂੰ ਮੈਨੂੰ ਹੁਕਮ ਲਾਈ ਜਾਊਗਾ, ਚਾਹ ਲਿਆ ਦੇ ਭਾਈ, ਰੋਟੀ ਲਿਆ ਦੇ।
ਕੋਈ ਨਾ ਬਾਪੂ, ਭਰਾਵਾਂ ਨਾਲ ਹੀ ਜੱਗ ਵਸਦਾ, ਫਿਰ ਕੀ ਹੋ ਗਿਆ।
ਉਹ ਮੈਨੂੰ ਲੱਗਦਾ ਨਾ, ਮੈਨੂੰ ਫਿਰ ਇਹ ਕੋਈ ਅੱਕ ਚੱਬਣੀ ਪਊਗਾ, ਮੈਨੂੰ ਕੁਛ ਕਰਨਾ ਪਊਗਾ।
ਨਾ ਬਾਪੂ, ਇਹੋ ਜਿਹਾ ਕੁਛ ਨਹੀਂ ਕਰਨਾ।
ਮੈਨੂੰ ਪਤਾ ਜਿਹੜਾ ਮੈਂ ਸੋਚੀ ਬੈਠਾ ਹੁਣ ਮੈਂ
ਲੈ ਕੀ ਸੋਚ ਲਿਆ, ਮੈਨੂੰ ਵੀ ਦੱਸ ਦੇ।
ਕੋਈ ਨਾ ਕੋਈ ਨਾ, ਮੇਰੇ ਪਿੱਛੇ ਨਾ ਤੁਸੀਂ ਉਹ ਕਰੋ। ਤੇ ਜੇ ਧਾਰੇ ਲੈ ਕੇ ਗਈ ਆ ਬਾਪੂ ਜਿਹੜੇ, ਕੋਈ ਨਾ ਬਾਪੂ, ਜਿਹੜੇ ਮੂੰਹ ਲੈ ਕੇ ਗਈ ਆ ਉਸੇ ਮੂੰਹ ਦੇ ਕੇ ਜਾਊਂਗੀ ਪੈਸੇ, ਜਿੰਨੇ ਕੁ ਮੇਰੇ ਤੋਂ ਬਣੇ ਉਹਨੇ ਕੁ ਕੇਰਾ ਮੈਂ ਦੇਗੀ, ਤੇ ਥੋੜੇ ਥੋੜੇ ਕਰਕੇ ਦੇ ਦੂੰਗੀ।
ਫੇਰ ਹੀ ਦੱਸੂ ਤੈਨੂੰ ਮੈਂ।
ਉਹ ਕਿਹੜਾ ਅੱਜ ਹੀ ਮੰਗੀ ਜਾਂਦਾ ਵੀ ਸਾਰੇ ਦੇ ਜਾ, ਉਹਨੇ ਕੁਛ ਨਹੀਂ ਕਿਹਾ ਉਹਨੇ।
ਉਹ ਭਾਈ ਤੈਨੂੰ ਪੁੰਨ ਨਮਿੱਤੀ ਦੇ ਜਾਂਦਾ, ਤੂੰ ਕਿਹੜਾ ਰੋਜ਼ ਮੰਗੇ ਸੀ?
ਬਾਪੂ ਇੰਨੇ ਪੁੰਨ ਨੇ ਮੇਰੇ ਤੇ ਕਿੱਥੋਂ ਦੇ ਦੂਗਾ, ਦੇ ਵੀ ਕਿੱਥੋਂ ਦੇਵੇ, ਉਹਦੀ ਆਪਦੀ ਨੀ ਕਬੀਲਦਾਰੀ ਹੁਣ।
ਤੇ ਜੇ ਤੈਨੂੰ ਘਰ ਤੋਂ ਜ਼ਮੀਨ ਜਾਂ ਸੱਦੇ ਜਾਇਦਾਦ ਦੇ ਜਾਂਦਾ ਫੇਰ ਮੈਂ
ਨਹੀਂ ਬਾਪੂ, ਮੈਂ ਨਹੀਂ ਹਿੱਸੇ ਲੈ ਕੇ ਜਾਂਦੀ, ਬਸ ਸਾਰੀ ਉਮਰ ਦੀ ਰਿਸ਼ਤੇਦਾਰੀ ਰਿਸ਼ਤੇਦਾਰੀ ਟੁੱਟ ਜਾਂਦੀ ਆ ਭਰਾਵਾਂ ਨਾਲ
ਮੈਨੂੰ ਕੁਛ ਕਰਨਾ ਪਊਗਾ। ਮੈਨੂੰ ਐ ਲੱਗਦਾ ਮੈਂ ਕਾਹਨੂੰ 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 ਕਾਹਨੂੰ
ਦੇਖ ਦੇਖੀ ਦੇਖੀ ਕਿਵੇਂ ਬੋਲਦਾ, ਦੇਖ ਇੱਕੋ ਲੱਗ-
ਜ਼ਮੀਨਾਂ ਬਣਾ ਬਣਾ ਕੇ।
ਮੈਨੂੰ ਕੁਛ ਕਰਨਾ ਪਊਗਾ।
ਹਾਂ ਕਰ ਲੈ ਜਿਹੜਾ ਕੁਝ ਕਰਦਾ ਜਾ, ਮੈਥੋਂ ਵੀ ਫਿਰ ਅੱਕੀ ਤੋਂ ਬੋਲਿਆ ਜਾਂਦਾ।
ਤੂੰ ਵੀ ਬੇਬੇ ਘਬਰਾ ਨਾ ਕਰ, ਕੋਈ ਨਾ, ਤੂੰ ਤਾਂ ਬਾਪੂ ਨਾਲ ਬਾਹਲਾ ਲੜਦੇ ਹੋ, ਲੜਨ ਲੱਗ ਗਈ ਮਾੜੀ ਜਿਹੀ ਗੱਲ ਤੋਂ।
ਬਈ ਕੀ ਕਰਾਂ ਮੈਂ, ਇਹਦੀਆਂ ਗੱਲਾਂ ਸੁਣ ਸੁਣ ਮੈਨੂੰ ਖਿਝ ਆਉਂਦੀ ਹੈਗੀ, ਐਂ ਕਰਦੇ ਹੁੰਦੇ ਆ ਕੋਈ?
ਨਹੀਂ ਐ ਐ ਨਾ ਖਿਜਿਆ ਕਰ ਬੇਬੇ, ਫੇਰ ਵੀ ਉਹਨੂੰ ਗੁੱਸਾ ਤਾਂ ਆਉਂਦਾ ਹੀ ਆ ਵੀ ਮੇਰੀ ਧੀ ਤੋਂ ਪੈਸੇ ਮੰਗ ਲਏ।
ਫਿਰ ਪੁੱਤ ਜੇ ਤੂੰ ਸਵੇਤਾ ਲਵਾਤਾ, ਪਹਿਲਾਂ ਉਹਨੇ ਲਵਾਤਾ, ਦੇਖ ਮਾੜਾ ਹੋ ਗਿਆ।
ਨਹੀਂ ਕੋਈ ਫਿਰ ਮੈਂ ਤਾਂ ਬੇਬੇ ਕਹਿਨੀ ਆ ਵੀ ਮੈਨੂੰ ਵਧੀਆ ਸਵੇਤਾ ਲਵਾਤਾ ਟਾਈਮ ਤੇ, ਮੈਨੂੰ ਉਹਨੇ ਮੇਰਾ ਡੰਗ ਸਾਰਤਾ, ਕਿਹਦੇ ਹੋਰ ਕਿਹਤੋਂ ਮੰਗਦੀ, ਕਿਹਦੇ ਭਾਂਡੇ ਪੈਂਦੀ ਹੈ ਨਾ, ਕੋਈ ਦਿੰਦਾ ਕੋਈ ਨਾ ਦਿੰਦਾ, ਨਾਲੇ ਪਤਾ ਲੈਣ ਗਿਆ, ਨਾਲੇ ਮੈਨੂੰ ਘਰੇ ਜਾ ਕੇ ਪੈਸੇ ਦੇ ਕੇ ਆਇਆ।
ਫਿਰ ਉਹੀ ਤਾਂ ਗੱਲ ਹੈਗੀ ਹੈ। ਫਿਰ ਉਹਨੇ ਮਾੜੀ ਕੀਤੀ ਤੇ ਦੱਸ।
ਮੈਂ ਤਾਂ ਉਹਦਾ ਸਾਨ ਭੁੱਲਦੀ ਨਹੀਂ।
ਉਹੀ ਤਾਂ ਗੱਲ ਹੈ, ਚਲੋ ਪ੍ਰਾਹੁਣਾ ਮੰਜੇ 'ਚ ਉੱਠ ਖੜਿਆ ਹਨਾ।
ਬਾਪੂ ਨੂੰ ਆਪਦੀ ਐਂ ਗੱਲ ਤੇ ਗੁੱਸਾ ਆਉਂਦਾ ਗਾ ਵੀ ਮੇਰੀ ਧੀ ਤੋਂ ਪੈਸੇ ਕਿਉਂ ਮੰਗ ਲਏ, ਉਹ ਵੀ ਆਪਦੀ ਥਾਂ ਤੇ ਸਹੀ ਹੈਗਾ।
ਉਹ ਸਹੀ ਤਾਂ ਹੈ, ਫਿਰ ਵੀ ਵੇਖਣਾ ਚਾਹੀਦਾ, ਟਾਈਮ ਵਿਚਾਰਨਾ ਚਾਹੀਦਾ। ਰੋਟੀ ਪਾਣੀ ਤਾਂ ਸਾਰਾ ਇਹ ਦਿੰਦੇ, ਸਾਂਭਦੇ ਇਹ ਨੇ ਸਾਨੂੰ ਦੋਨਾਂ ਨੂੰ, ਦੋਨੇ ਬਿਮਾਰ ਆ।
ਫਿਰ ਮੈਨੂੰ ਮੈਨੂੰ ਤਾਂ ਬੇਬੇ ਪਤਾ ਤੁਹਾਨੂੰ ਕਿਵੇਂ ਸਾਂਭਦੇ ਆ, ਕਿੰਨਾ ਵਧੀਆ ਸਾਂਭਦੇ ਆ, ਅੱਜ ਕੱਲ੍ਹ ਵਾਲੀਆਂ ਸਾਂਭਦੀਆਂ ਨਹੀਂ ਕੋਈ।
ਪਰ ਉਹੀ ਤਾਂ ਗੱਲ ਹੈ, ਹੁਣ ਤੈਨੂੰ ਆਈ ਨੂੰ ਚਾਹ ਪਾਣੀ ਦਿੱਤਾ ਨੀ ਉਹਨਾਂ ਨੇ ਭਾਈ?
ਲੈ ਮੈਨੂੰ ਭੱਜ ਕੇ ਪਾਣੀ ਫੜਾਇਆ, ਚਾਹ ਫੜਾਈ ਨਾਲ ਦੀ ਨਾਲ।
ਤੇ ਫਿਰ ਐਂ ਹੁੰਦੀਆਂ ਜਿਹੜੀਆਂ ਚੱਜ ਦੀਆਂ ਘਰਾਣੇ ਦੀਆਂ ਧੀਆਂ ਹੁੰਦੀਆਂ ਨਾ, ਉਹ ਐਂ ਹੁੰਦੀਆਂ, ਫਿਰ ਇੱਜ਼ਤ ਕਰਦੀਆਂ ਨੇਗੀਆਂ।
ਹੋਰ ਹਾਂ ਤੇ ਅਹ ਚੰਗਾ ਬੇਬੇ, ਫਿਰ ਤੂੰ ਉਹਦਾ ਖਿਆਲ ਰੱਖਿਆ ਕਰ, ਦਵਾਈ ਬੂਟੀ ਤਾਂ ਟਾਈਮ ਨਾਲ ਲੈ ਲੈਂਦੀ ਹੋਏਗੀ।
ਨਹੀਂ, ਸਭ ਕੁਝ ਮੈਨੂੰ ਫੜਾਉਂਦੀ ਆ ਆਪਦੇ ਹੱਥ ਨਾਲ, ਪਹਿਲਾਂ ਰੋਟੀ ਦੇਊ ਫੇਰ ਮੈਨੂੰ ਦਵਾਈ ਦੇਊ, ਹੋਰ ਮੈਂ ਉਹਨੂੰ ਕਿਵੇਂ ਮਾੜੀ ਕਹਿ ਦਿਆਂ?
ਮੈਂ ਕਿਹਾ
ਤੇਜਾ ਤਾਂ ਮੇਰਾ ਇੰਨਾ ਖਿਆਲ ਰੱਖਦਾ ਹੈਗਾ।
ਮੈਂ ਕਿਹਾ ਤੂੰ ਲਿੱਸੀ ਜਿਹੀ ਲੱਗਾ ਹੋਈ ਪਈ ਐ, ਜੇ ਰੋਟੀ ਟੁੱਕ ਤੋਂ ਟਾਈਮ ਤੇ ਬਣਾ ਕੇ ਦਿੰਦੀ ਆ ਬਈ।
ਲੱਸੀਆਂ ਮੈਂ ਹਲੇ ਦੱਸ, ਕੱਪੜੇ ਸਾਰੇ ਭੀੜੇ ਹੋਈ ਜਾਂਦੇ ਸਮਾਂ ਦੀ।
ਕੀ ਆ, ਮੈਂ ਕਹਿੰਦੀ ਮੈਂ ਕਿਹਾ ਕੀ ਆ, ਕੰਮ ਧੰਦੇ ਚ ਨਹੀਂ ਬਣਦਾ।
ਮੈਂ ਸਾਰਾ ਕੁਝ ਵਧੀਆ ਕੰਮ ਧੰਦਾ ਸਾਰਾ ਕਰਕੇ ਮੈਨੂੰ ਪੂਰਾ ਸਾਂਭਦੇ ਨੇ, ਤੇ ਤੂੰ ਫਿਕਰ ਨਾ ਕਰ, ਤੇ ਅੱਜ ਤੂੰ ਜਾਈ ਨਾ ਨਾਲੇ।
ਚੱਲ ਠੀਕ ਆ, ਬਾਪੂ ਦੇ ਉਹ ਨਾ ਕਰਿਆ ਕਰ। ਨਹੀਂ ਬੇਬੇ, ਅੱਜ ਤਾਂ ਮੈਂ ਜਾਊਂਗੀ। ਮੈਂ ਨਾ ਹੁਣ ਮੈਂ ਬਾਈ ਨੂੰ ਕਿਹਾ ਵੀ ਮਹੀਨੇ ਕੁ ਨੂੰ ਨਾ ਮੇਰੀ ਝੋਟੀ ਵਿਕ ਜੂ, ਨਾਲ ਤਾਂ ਮੈਂ ਪੈਸੇ ਦੇ ਜੂ, ਨਾਲੇ ਉਦੋਂ ਮੈਂ ਰਾਤ ਲਾ ਕੇ ਜਾਊਂਗੀ।
ਲੈ,
ਹੁਣ ਮੈਂ ਜਾਨੀ ਆ, ਇੱਕ ਤਾਂ ਘਰੇ ਫਿਰ ਸਰਦਾ ਨੀ, ਇੱਕ ਤੈਨੂੰ ਪਤਾ ਨਾ ਵੀ ਸੱਟ ਵੱਜ ਰਹੀ ਆ ਉਹਦੇ, ਸੱਟ ਵੱਜਣ ਕਰਕੇ ਹੋਰ।
ਚੱਲ ਚੰਗਾ। ਹਾਂ, ਇਹ ਤਾਂ ਹੈ, ਪਤਾ ਹੀ ਐ ਤਾਂ ਮੈਨੂੰ।
ਹਾਂ ਚੰਗਾ ਬੇਬੇ, ਫਿਰ ਮੈਂ ਜਾਨੀ ਆ। ਹੈਂ ਹੋਰ ਚੰਗਾ, ਤੇ ਚੱਲ ਦਵਾਈ ਬੂਟੀ ਟਾਈਮ ਨਾਲ ਲੈ ਲਿਆ ਕਰ ਚੰਗਾ।
ਚੱਲ ਚੰਗਾ ਪੁੱਤ, ਜੀ ਆਈ ਨੂੰ ਵਧੀਆ ਹੋ ਗਿਆ, ਮਿਲ ਗਈ।
ਜੇ ਚੱਲ ਉਹਦੇ ਕੰਮਾਂ ਕੁੰਮਾਂ 'ਚ ਨਹੀਂ ਉਹਦੇ ਯਾਦ ਰਹਿੰਦਾ ਨਾ, ਆਪ ਮੰਗ ਲਿਆ ਕਰ ਚੰਗਾ।
ਹਾਂ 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 ਹਾਂ, ਐ ਤਾਂ ਮੇਰੇ ਕੋਲ ਪਾਣੀ ਦੇਖ ਮੇਰੇ ਸਰਾਣੇ ਪਿਆ ਹੈਗਾ।
ਹੋਰ ਹਮ, ਹਾਂ ਉਹ ਤਾਂ ਮੈਂ ਦੇਖਿਆ। ਹੋਰ ਤੇ ਹਾਂ ਚੰਗਾ ਬੇਬੇ,
ਚੱਲ ਚੰਗਾ ਪੁੱਤ, ਚੰਗਾ ਠੀਕ ਹੈ ਪੁੱਤ।
ਚੰਗਾ।
ਕੀ ਲਹੂ ਪੀਤਾ ਨੀ ਇਹ ਚੌਰਾ ਜੀ, ਨੀ ਲੋਟ ਆਉਂਦਾ ਮੈਥੋਂ, ਫਿਰ ਗਾਲਾਂ ਨਿਕਲਣਗੀਆਂ, ਕੇਰਾਂ ਹੀ ਬਣ ਜਾਂਦਾ ਹੈਗਾ। ਜਵਾਕ ਵੀ ਤਾਂ ਮਸਾਂ ਲਏ ਨੇਗੇ, ਮੈਂ ਕਦੋਂ ਕਹਿੰਦੀ ਵੀ ਕੁੜੀ ਜ਼ਿਆਦੇ ਪਿਆਰੀ ਹੈ ਜਾਂ ਮੁੰਡਾ, ਮੈਨੂੰ ਤਾਂ ਸਾਰੇ ਇੱਕੋ ਜਿਹੇ ਆ ਬਈ, ਤਿੰਨੇ ਦੇ ਤਿੰਨੇ।
ਚਲ ਆਹ ਵੀ ਸ਼ੁਕਰ ਆ ਆਧਾਰ ਕਾਰਡ ਚਲਾਤਾ, ਨਹੀਂ ਤਾਂ ਮੇਰੇ ਕੋਲੇ ਪੰਜ ਰੁਪਏ ਨਹੀਂ ਸੀ ਹੈਗੇ। ਆਧਾਰ ਕਾਰਡ ਵਾਲੀ ਬੱਸ 'ਤੇ ਚੜ੍ਹ ਕੇ ਘਰੇ ਤਾਂ ਆ ਗਈ, ਪੰਜ ਰੁਪਏ ਨਹੀਂ ਸੀ ਬਚੇ ਘਰੇ ਆਉਣ ਨੂੰ।
ਜਾ ਆਈ ਰਾਣੀ?
ਹਾਂ ਜਾ ਆਈ।
ਬਹਿ ਜਾ।
ਚਾਹ ਬਣਾ ਗਈ ਸੀ ਸਿੰਦਰਾ?
ਹਾਂ, ਚਾਹ ਤਾਂ ਫੜਾ ਗਈ ਸੀਗੀ। ਕਿਵੇਂ, ਠੀਕ ਸੀ ਸਾਰੇ?
ਅੱਛਾ ਹਾਂ ਠੀਕ ਸੀ, ਵਧੀਆ ਬਸ ਸਾਰੇ।
ਤੇ ਬੋਲੇ ਤਾਂ ਨਹੀਂ ਕੁਛ ਬਾਈ ਹੋਰੇ?
ਬੋਲਣਾ ਤਾਂ ਊਂ ਕੀ ਸੀ, ਉਹ ਮੈਨੂੰ ਲੱਗਿਆ ਗੁੱਸੇ ਸੀ ਥੋੜ੍ਹਾ ਜਿਹਾ ਬਾਈ, ਥੋੜ੍ਹਾ ਜਿਹਾ ਮੈਨੂੰ ਲੱਗਿਆ ਮੂੰਹ ਜਿਹੇ ਤੋਂ ਵੀ ਨਾਰਾਜ਼ਗੀ ਜਿਹੀ ਗੱਲ ਕਰਦਾ ਸੀ ਵੀ ਪੈਸੇ ਘੱਟ ਬਣੇ ਨੇਗੇ।
ਕੌਣ? ਅੱਛਾ।
ਤੇ ਮੈਂ ਤਾਂ ਫਿਰ ਪੰਜ ਦਾ ਪੰਜ ਹੀ ਦੇ ਆਈ, ਮੈਂ ਤਾਂ ਰੱਖੇ ਨਹੀਂ ਹੈਗੇ, ਪੰਜ ਸੌ ਵੀ ਨਹੀਂ ਰੱਖਿਆ। ਮੈਂ ਕਿਹਾ ਸੌਦੇ ਦਾ ਹੋਰ ਕਿੱਧਰੋਂ ਸਾਰ ਲਾਂਗੇ, ਤੇ ਪਰ ਮੈਂ ਇਹਨੂੰ ਪੰਜ ਦਾ ਪੰਜ ਬਾਈ ਨੂੰ ਦੇ ਕੇ ਜਾਂਦੀ ਹਾਂ, ਕਿਉਂਕਿ ਪੰਜ ਜੇ ਪੰਜ ਸੌ ਉਹਦੇ ਚੋਂ ਵੀ ਰੱਖ ਲੈਂਦੀ ਫਿਰ ਉਹਨੇ ਹੋਰ ਐਂ ਅੱਖਾਂ ਉਹ ਕਰਨੀਆਂ ਸੀ
ਹਾਂ, ਫੇਰ ਵੀ ਅਗਲੇ ਨੇ ਆਖਣਾ ਸੀਗਾ ਵੀ ਪੰਜ ਹਜ਼ਾਰ ਪੂਰਾ ਵੀ ਨਹੀਂ ਕੀਤਾ।
ਵੀ ਪੰਜ ਵੀ ਨਹੀਂ ਪੂਰਾ ਦੇ ਕੇ ਗਏ। ਮੈਂ ਤਾਂ ਫਿਰ ਪੰਜ ਸੌ ਰੱਖਿਆ ਨਹੀਂ ਗਾ ਬਸ।
ਹਾਂ, ਹੋਰ ਹੁਣ ਆਪਾਂ ਵੀ ਕੀ ਕਰੀਏ, ਮਜਬੂਰੀ ਹੈ। ਜੇ ਆਹ ਸੱਟ ਜੀ ਨਾ ਵੱਜਦੀ ਫੇਰ ਤਾਂ ਆਪਾਂ ਨਾ ਜਾਣੀ ਫਿਰ ਸਾਰੇ ਹੀ ਕਰ ਦਿੰਦੇ।
ਐਂ ਤਾਂ ਮੈਂ ਕਹਿ ਕੇ ਆਈ ਹਾਂ, ਬਾਈ ਨੂੰ ਕਹਿ ਤਾ ਸੀਗਾ, ਮੈਂ ਕਿਹਾ ਵੀ ਬਾਈ ਹੁਣ ਤਾਂ ਅਸੀਂ ਮੈਂ ਕਿਹਾ ਝੋਟੀ ਵਿਕੂਗੀ ਉਦੋਂ ਮੈਂ ਕਿਹਾ ਅਸੀਂ ਸਾਰੇ ਕਰ ਜਾਂਗੇ, ਤੇ ਨਾਲੇ ਮੈਂ ਕਿਹਾ ਵਿਆਜ ਜਿਹੜਾ ਭਾਈ ਲੱਗੂਗਾ ਸਾਰਾ ਅਸੀਂ ਦੇ ਕੇ ਜਾਵਾਂਗੇ।
ਹਾਂ
ਊਂ ਤਾਂ
ਹਾਂ ਭਾਈ, ਤੁਹਾਡੇ ਸਾਰੇ ਪੈਸੇ ਮੋੜ ਦਿਆਂਗੇ ਹੌਲੀ ਹੌਲੀ, ਹੋਰ ਕੀ ਹੈ ਭਾਈ।
ਨਾ ਊਂ ਤਾਂ ਬੋਲਣਾ ਤਾਂ ਕੀ ਸੀਗਾ, ਫਿਰ ਵੀ ਗੁੱਸਾ ਤਾਂ ਆਉਂਦਾ, ਦੋ ਮਹੀਨੇ ਦਾ ਕਹਿ ਕੇ ਲੈਤਾ ਸੀ, ਸਾਲ ਹੋ ਗਿਆ।
ਹੋਰ ਆਪ ਨੂੰ ਵੀ ਉਹ ਹੁੰਦਾ, ਬੇਸ਼ਰਮੀ ਜਿਹੀ ਆਉਂਦੀ ਹੈਗੀ ਹੁਣ ਤਾਂ।
ਹਾਂ ਤੇ ਚੱਲ ਕੋਈ ਨਾ, ਚੰਗਾ ਫਿਰ ਮੈਂ ਚਾਹ ਹੋਰ ਬਣਾਉਣੀ ਆ ਤਾਂ ਬਣਾ ਦਿੰਦੀ ਹਾਂ।
ਚੱਲ ਬਣਾ ਲਾ ਘੁੱਟ ਜੇ ਬਣਾਉਣੀ ਹੈ ਤਾਂ।